ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰਾ ਸ਼ਤ ਸ਼ਤ ਪ੍ਰਣਾਮ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਾਰੀਆਂ ਹੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਬਾਬਾ ਜੀ ਦਾ ਆਸ਼ੀਰਵਾਦ ਆਪ ਸਾਰੀਆਂ ਹੀ ਸੰਗਤਾਂ ਦੇ ਬਣਿਆ ਰਵੇ ਤੇ ਹਮੇਸ਼ਾ ਹੀ ਤੁਸੀਂ ਉਹਨਾਂ ਦੇ ਚਰਨਾਂ ਨਾਲ ਜੁੜੇ ਰਹੋ, ਉਹਨਾਂ ਦੇ ਚੁਪਹਿਰਾ ਸਾਹਿਬ ਜੀ ਦਾ ਪਾਠ ਕਰੋ ਤੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜਿਹੜੀਆਂ ਵੀ ਸੰਗਤਾਂ ਬਾਬਾ ਜੀ ਨੂੰ ਮੰਨਦੀਆਂ ਨੇ, ਉਹਨਾਂ ਦੇ ਸਾਰੇ ਹੀ ਕਾਜ ਸਵਰ ਜਾਂਦੇ ਆ। ਇਹ ਬਾਬਾ ਜੀ ਦੇ ਨਾਮ ਦੀ ਸ਼ਕਤੀ ਹੈ। ਜਦ ਅਸੀਂ ਉਹਨਾਂ ਦਾ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਦੇ ਹਾਂ ਤੇ ਉਹਨਾਂ ਦੀ ਅਪਾਰ ਕਿਰਪਾ ਸਾਰਿਆਂ ਦੇ ਸਿਰਾਂ 'ਤੇ ਹੋ ਜਾਂਦੀ ਆ। ਸਾਰੇ ਹੀ ਰੁਕੇ ਹੋਏ ਕੰਮ ਜਿਹੜੇ ਆ ਉਹ ਪੂਰੇ ਹੋ ਜਾਂਦੇ ਹਨ। ਬਾਬਾ ਜੀ ਸਾਰਿਆਂ 'ਤੇ ਇੰਨੀ ਕਿਰਪਾ ਕਰਦੇ ਹੈਗੇ ਆ ਕਿ ਜਦੋਂ ਅਸੀਂ ਇਹਨਾਂ ਦੇ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਦੇ ਹਾਂ ਤੇ ਇਹਨਾਂ ਦੀ ਕਿਰਪਾ ਇੰਨੀ ਸਾਡੇ 'ਤੇ ਹੋ ਜਾਂਦੀ ਆ ਕਿ ਸਾਨੂੰ ਦਰਸ਼ਨ ਹੋ ਜਾਂਦੇ ਆ। ਆਪ ਵੀ ਸਾਰੀਆਂ ਸੰਗਤਾਂ ਨੇ ਇਹਨਾਂ ਦੇ ਜ਼ਰੂਰ ਦਰਸ਼ਨ ਕੀਤੇ ਹੋਣਗੇ, ਜਿਹੜੇ ਦਿਲ ਤੋਂ ਬਾਬਾ ਜੀ ਨੂੰ ਮੰਨਦੇ ਆ, ਦਿਲ ਤੋਂ ਉਹਨਾਂ ਨੂੰ ਧਿਆਉਂਦੇ ਆ, ਦਿਲ ਤੋਂ ਉਹਨਾਂ ਦੀ ਬਾਣੀ ਪੜ੍ਹਦੇ ਹੈਗੇ ਆ। ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਹੀ ਪਿਆਰੇ ਸੇਵਕ ਸਨ। ਬਾਬਾ ਜੀ ਦੀ ਬਹੁਤ ਹੀ ਜ਼ਿਆਦਾ ਕਿਰਪਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਹੋਈ ਸੀਗੀ ਤੇ ਬਹੁਤ ਹੀ ਗੁਰੂ ਜੀ ਵੀ ਉਹਨਾਂ ਦਾ ਦਿਲ ਲਾ ਕੇ ਉਹਨਾਂ ਦੀ ਸੇਵਾ ਕਰਦੇ ਸੀਗੇ, ਭਗਤੀ ਕਰਦੇ ਸੀਗੇ। ਇਸੇ ਤਰ੍ਹਾਂ ਇੱਕ ਸਾਖੀ ਹੈ ਛੋਟੀ ਜਿਹੀ, ਮੈਂ ਆਪ ਜੀ ਦੇ ਨਾਲ ਸਾਂਝੀ ਕਰਨਾ ਚਾਹਾਂਗੀ। ਇੱਕ ਵਾਰ ਬਾਬਾ ਦੀਪ ਸਿੰਘ ਜੀ ਇੱਕ ਭਾਂਡਾ ਲੈ ਕੇ ਉਹਨੂੰ ਸਾਫ਼ ਕਰਦੇ ਪਏ ਸੀਗੇ, ਮਾਂਜੀ ਜਾਣ। ਗੁਰੂ ਗੋਬਿੰਦ ਸਿੰਘ ਬਾਬਾ ਜੀ ਕਿੰਨਾ ਚਿਰ ਦੇਖਦੇ ਰਹੇ ਕਿ ਇਹ ਸੇਵਕ ਮੇਰਾ ਆ, ਇੱਕੋ ਭਾਂਡੇ ਨੂੰ ਲੈ ਕੇ ਮਾਂਜੀ ਜਾਂਦਾ ਆ। ਭਾਂਡਾ ਜਦ ਕਿ ਬਹੁਤ ਚਮਕ ਰਿਹਾ, ਸਾਫ਼ ਵੀ ਹੋ ਗਿਆ ਆ, ਪਰ ਉਹਨੇ ਉਹ ਭਾਂਡਾ ਮਾਂਜਣਾ ਸਾ ਬੰਦ ਨਹੀਂ ਕੀਤਾ, ਉਹ ਭਾਂਡੇ ਨੂੰ ਹੀ ਮਾਂਜੀ ਜਾਂਦੇ ਹਨ। ਜਦ ਉਹ ਬਹੁਤ ਦੇਰ ਤੱਕ ਆਪਣੇ ਸੇਵਕ ਨੂੰ ਇਸ ਤਰ੍ਹਾਂ ਕਰਦੇ ਦੇਖਦੇ ਰਹੇ ਤੇ ਉਹਨਾਂ ਕੋਲ ਰਿਹਾ ਨਹੀਂ ਗਿਆ। ਉਹਨਾਂ ਨੇ ਉਹਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਣ ਲੱਗੇ, ਦੀਪ ਸਿੰਘ ਜੀ, ਆਪ ਜੀ ਕਦੋਂ ਦੇ ਇਹ ਭਾਂਡੇ ਨੂੰ ਸਾਫ਼ ਕਰੀ ਜਾਂਦੇ ਹੋ? ਜਦ ਕਿ ਮੈਂ ਦੇਖ ਰਿਹਾ ਕਿ ਭਾਂਡਾ ਤਾਂ ਬਿਲਕੁਲ ਸਾਫ਼ ਹੋ ਚੁੱਕਾ ਆ, ਪਰ ਤੁਸੀਂ ਫਿਰ ਵੀ ਇਸ ਭਾਂਡੇ ਨੂੰ ਬਹੁਤ ਹੀ ਲਗਨ ਨਾਲ ਮਾਂਜੀ ਜਾਂਦੇ ਹੋ, ਸਾਫ਼ ਕਰੀ ਜਾਂਦੇ ਹੋ। ਤਦ ਬਾਬਾ ਦੀਪ ਸਿੰਘ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਇਸ ਭਾਂਡੇ ਨੂੰ ਮੈਂ ਮਾਂਜੀ ਜਾਂਦਾ ਆ, ਪਰ ਇਸ ਭਾਂਡੇ 'ਚੋਂ ਮੈਨੂੰ ਆਪਣਾ ਹੀ ਮੂੰਹ ਦਿਖੀ ਜਾਂਦਾ ਆ। ਮੈਨੂੰ ਆਪ ਜੀ ਦੇ ਦਰਸ਼ਨ ਇਹਦੇ 'ਚੋਂ ਨਹੀਂ ਹੋ ਰਹੇ ਹੈਗੇ। ਮੈਂ ਮੇਰੀ ਇਹ ਇੱਛਾ ਹੋ ਰਹੀ ਹੈ ਕਿ ਭਾਂਡੇ ਨੂੰ ਇੰਨਾ ਮਾਂਜਾਂ ਕਿ ਵਿੱਚੋਂ ਆਪ ਜੀ ਦੇ ਦਰਸ਼ਨ ਹੋ ਜਾਣ। ਬਾਬਾ ਜੀ ਇਹ ਗੱਲ ਸੁਣ ਕੇ ਬਹੁਤ ਹੀ ਹੈਰਾਨ ਹੋਏ ਤੇ ਬਹੁਤ ਹੀ ਖੁਸ਼ ਹੋਏ ਉਹਦੇ 'ਤੇ। ਸਤਿਗੁਰਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਸੀਨੇ ਨਾਲ ਲਾ ਲਿਆ। ਕਹਿਣ ਲੱਗੇ, ਤੇਰੀ ਭਗਤੀ ਬਹੁਤ ਜ਼ਿਆਦਾ ਆ, ਤੂੰ ਸਾਡੇ ਦਿਲ ਦੇ ਕੋਲ ਹੈਗਾ ਆ। ਤੇ ਬਾਬਾ ਦੀਪ ਸਿੰਘ ਜੀ ਤੋਂ ਬਹੁਤ ਹੀ ਪ੍ਰਸੰਨ ਹੋ ਗਏ। ਸਤਿਗੁਰਾਂ ਨੇ ਇਸ ਤਰ੍ਹਾਂ ਉਹਨੂੰ ਆਪਣਾ ਬਣਾ ਲਿਆ ਤੇ ਉਹਦੇ ਉਹ ਆਪ ਬਣ ਗਏ। ਅੱਜ ਜਿਹੜੇ ਵੀ ਬਾਬਾ ਜੀ ਦਾ ਚੁਪਹਿਰਾ ਕੱਟਦੇ ਆ, ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦੀ ਬਾਣੀ ਨਾਲ ਜੁੜਦੇ ਆ, ਬਾਬਾ ਜੀ ਉਹ ਤੋਂ ਬਹੁਤ ਹੀ ਪ੍ਰਸੰਨ ਹੋ ਜਾਂਦੇ ਆ ਤੇ ਉਹਨਾਂ ਦੇ ਕੋਈ ਵੀ ਰੁਕਿਆ ਹੋਇਆ ਕੰਮ ਪੂਰਾ ਕਰ ਹੋ ਜਾਂਦਾ ਆ। ਉਹਨਾਂ ਦਾ ਉਹ ਕੋਈ ਕੰਮ ਰੁਕਣ ਹੀ ਨਹੀਂ ਦਿੰਦੇ ਹੈਗੇ। ਇੰਨੀ ਬਾਬਾ ਦੀਪ ਸਿੰਘ ਜੀ ਆਪਣੀ ਸੰਗਤ 'ਤੇ ਪ੍ਰਸੰਨ ਹੋ ਜਾਂਦੇ ਆ। ਬਸ ਉਹਨਾਂ ਨੂੰ ਦਿਲ ਤੋਂ ਯਾਦ ਕਰਨਾ ਆ, ਦਿਲ ਤੋਂ ਉਹਨਾਂ ਦੀ ਬਾਣੀ ਪੜ੍ਹਨੀ ਆ ਤੇ ਉਹਨਾਂ ਨੂੰ ਆਪਣਾ ਬਣਾ ਲੈਣਾ। ਜਦੋਂ ਅਸੀਂ ਉਹਨਾਂ ਨੂੰ ਆਪਣਾ ਬਣਾ ਲਿਆ ਤਾਂ ਅਸੀਂ ਉਹਨਾਂ ਦੇ ਬਣ ਜਾਣਾ ਆ ਤੇ ਉਹਨਾਂ ਨੇ ਸਾਰੇ ਕੰਮ।